ਕਿ ਕੋਈ ਆਊਗਾ ਤੇ ਕਿਵੇਂ ਨਿਉਆਂ ਦੇ ਵਿੱਚ ਪਾਣੀ ਪੈ ਰਿਹਾ, ਆਪਣੇ ਹੱਥੀਂ ਘਰ ਪਾਏ ਤੇ ਅੱਜ ਸਾਹਮਣੇ ਨਿਉਆਂ ਦੇ ਵਿੱਚ ਪਾਣੀ ਪੈਂਦਾ ਦੇਖ ਰਹੇ ਨੇ।
ਆਇਆ ਆਇਆ ਬਾਈ, ਆ ਜਾ ਮੇਰਾ ਪੁੱਤ।
ਧੰਨ ਨੇ ਇਹ ਲੋਕ ਵੀ, ਧੰਨ ਨੇ ਬਾਈ ਜਿਹੜੇ ਮਾਰਾਂ ਝੱਲਦੇ ਆ।
ਇਹਨੂੰ ਫੜ ਕੇ ਰੱਖੀ ਮਾੜਾ ਜਿਹਾ ਦਲਜੀਤ। ਕੰਧ ਨੂੰ ਕੰਧ ਨੂੰ ਕੰਧ ਨੂੰ ਫੜ।
ਨਹੀਂ ਬਾਈ, ਸਹੀ ਹੈ ਨੰਬਰ, ਤੁਹਾਨੂੰ ਦੁਬਾਰਾ ਹੀ ਲਿਖ ਲਓ, ਦੁਬਾਰੇ ਲਿਖਾਈ ਬਾਈ ਨੰਬਰ।
ਇਹ 76 92 2 2 ਵਾਰੀ 0 1
ਪੌੜੀ ਲਿਆਓ, ਪੌੜੀ। ਨਾਲ ਜਾਊਗਾ ਬਾਈ, ਬਾਈ ਜਾਊ ਨਾ। ਕੋਈ ਨਹੀਂ, ਛੱਡ ਦਾਂਗੇ, ਛੱਡ ਦਾਂਗੇ, ਨਾਲ ਆਊਗਾ।
0 ਤੋਂ ਬਾਅਦ 1 0 0।
ਕੋਈ ਨਹੀਂ, ਬਾਈ ਤੋਂ ਸੇਵਾ ਲਵਾਂਗੇ, ਸੇਵਾ ਵੀ ਕਰਵਾਵਾਂਗੇ ਨਾਲ। ਤੇ ਵਿਹਲਾ ਹੋਣਾ ਬਈ, ਇੱਧਰ ਫਸੇ ਪਏ ਆ, ਨਾਲੇ ਲੋਕਲ ਫਿਰ ਵੀਰ ਆ। ਕੋਈ ਨਹੀਂ ਭੈਣੇ, ਆ ਗਏ ਅਸੀਂ, ਬਹੁਤ ਹੁਸ਼ਿਆਰਪੁਰ ਤੋਂ ਆਏ ਆ ਭੈਣੇ, ਉੱਥੇ ਕੰਮ ਚੱਲਦਾ ਸੇਵਾ।
76 92, ਹਾਂ, 76 922 0 0 100 ਸਹੀ ਹੈ ਇਹ ਨੰਬਰ।
ਪੁੱਤ ਰੋਣਾ, ਕੋਈ ਗੱਲ ਨਹੀਂ ਪੁੱਤ, ਰੋਣਾ ਕੁਛ ਨਹੀਂ ਹੁੰਦਾ, ਰੋਣਾ ਮੇਰਾ ਪੁੱਤ।
ਰੋਣਾ ਨਹੀਂ ਪੁੱਤ, ਰੋਣਾ ਨਹੀਂ। ਪੌੜੀ ਉੱਤੋਂ ਦੀ ਆ ਜਾ ਪੁੱਤ।
ਪੌੜੀ ਉੱਤੋਂ ਦੀ ਆ ਜਾ ਮੇਰਾ ਪੁੱਤ, ਨਾਲ ਲੈ ਜਾ, ਨਾਲ ਲੈ ਜਾ, ਬੂਟ ਬੂਟ ਅੱਗੇ।
ਮੈਂ ਬੋਰਡ ਅੱਗੇ ਕਰ ਲੈਂਦਾ ਤੁਹਾਨੂੰ।
ਬਾਈ ਗੱਡੀਆਂ ਵੀ ਫਸ ਕੇ ਰਹਿ ਗਈਆਂ ਨੇ ਪਾਣੀ 'ਚ।
ਤੈਨੂੰ ਇੱਕ ਮਿੰਟ ਕਰਦਾ ਬਾਈ।
ਸਹੀ ਆ, ਸਹੀ ਆ।
ਅਈ ਉਹ ਮੁੰਡਾ ਕਹਿੰਦਾ ਯਾਰ ਸਾਡੇ ਇੱਕ ਘਰੋਂ ਰੋਟੀ ਦੂਜੇ ਘਰ ਪਹੁੰਚਾਉਣੀ ਆ, ਇੱਕ ਘਰ ਹੀ ਪੱਕੀ ਜਾਊਗਾ।
ਇਹ ਅਸੀਂ ਦੂਸਰੇ ਬੰਨ ਤੇ ਛੱਡ ਕੇ ਆਉਣਾ, ਸਾਨੂੰ 2 ਘੰਟੇ ਲੱਗ ਜਾਣੇ।
ਉਹ ਮੁੰਡਾ
ਇੱਧਰਲੀਆਂ ਕਾਲਾਂ ਤੁਸੀਂ ਦੇਖੋ, ਇਹ ਕਾਲਾਂ ਸਾਰੀਆਂ ਇੱਧਰਲੀਆਂ ਤੁਸੀਂ ਦੇਖਣੀਆਂ, ਅਸੀਂ
ਐ ਮਨਜੋਤ ਵੀਰ,
ਉਹ ਹੈਗਾ ਵਿੱਚ।
ਦੂਰ ਜਾ ਰਹੇ ਹਾਂ ਇਹਨੂੰ ਛੱਡਣ।
ਮਨਜੋਤ ਭਾਈ ਨੂੰ।
ਦੇਖ ਸਕਦੇ ਹੋ ਬਈ ਹਾਲਾਤ।
ਮਿੱਟੀ ਮਿੱਟੀ।
ਪਾਣੀ ਲੈਣ ਬੰਦੇ ਭੇਜਣ ਲੱਗੇ ਆ, ਪਾਣੀ ਭੇਜੋ ਲੈਣ ਬੰਦੇ।
ਕਰ।